ਬਾਨਵੇਂ ਕਰੋੜ ਦੀ ਵੱਡੀ ਧੋਖਾਧੜੀ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਦੋ ਗਿਰੋਹ ਦੇ ਛੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਐਸਐਸਪੀ ਮੋਹਾਲੀ ਦੇ ਵੱਲੋਂ ਕਿਹਾ ਗਿਆ ਹੈ ਕਿ ਡਿਜੀਟਲ ਅਰੈਸਟ ਦੇ ਤਹਿਤ ਇਹ ਗ੍ਰਿਫਤਾਰੀ ਹੋਈ ਹੈ, ਕਿਉਂਕਿ ਲਗਾਤਾਰ ਜੋ ਹੈ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਦੇ ਤਹਿਤ ਕਾਰਵਾਈ ਕਰਦਿਆਂ ਛੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਉਹਨਾਂ ਤੋਂ ਪੁੱਛਗਿੱਛ ਹੋਵੇਗੀ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਜੇਕਰ ਐਸਐਸਪੀ ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਡਿਜੀਟਲ ਅਰੈਸਟ ਵਰਗੀ ਕੋਈ ਚੀਜ਼ ਹੈ ਹੀ ਨਹੀਂ, ਲੋਕਾਂ ਨੂੰ ਇਸ ਤੋਂ ਡਰਨ ਦੀ ਲੋੜ ਨਹੀਂ ਹੈਗੀ, ਪਰ ਲੋਕਾਂ ਨੂੰ ਅਵੇਅਰਨੈਸ ਦੀ ਬਹੁਤ ਜ਼ਿਆਦਾ ਲੋੜ ਹੈਗੀ, ਕਿਉਂਕਿ ਅੱਜਕੱਲ ਅਜਿਹੇ ਸਕੈਮ ਜਿਹੜੇ ਨੇ ਹੋ ਰਹੇ ਨੇ, ਜਿਸ ਕਰਕੇ ਲੋਕ ਜਿਹੜੇ ਨੇ ਇਸ ਦਾ ਸ਼ਿਕਾਰ ਵੀ ਹੋ ਰਹੇ ਨੇ। ਹਾਲਾਂਕਿ ਦੋ ਕਰੋੜ ਦੀ ਠੱਗੀ ਜੋ ਹੈ ਉਸ ਤੋਂ ਅਸੀਂ ਲੋਕਾਂ ਨੂੰ ਬਚਾਇਆ ਹੈਗਾ ਤੇ ਨਾਲ ਹੀ ਜੋ ਐਸਐਸਪੀ ਮੋਹਾਲੀ ਹੈ ਉਹਨਾਂ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਇਹ ਮਾਮਲੇ ਸਾਹਮਣੇ ਆਏ ਨੇ ਇਸ ਦੇ ਵਿੱਚ ਕਰੀਬ ਦੋ ਕਰੋੜ ਰੁਪਏ ਜੋ ਹੈ ਅਸੀਂ ਲੋਕਾਂ ਨੂੰ ਵਾਪਸ ਵੀ ਕਰਵਾਏ ਹੈਗੇ ਆ। ਤਾਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਵੱਲੋਂ ਵਿਸਥਾਰਪੂਰਵਕ ਇਸ ਕੇਸ ਦੇ ਸੰਬੰਧੀ ਜੋ ਹੈ ਜਾਣਕਾਰੀ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਕਾਰਵਾਈ ਹੈਗੀ ਆ, ਦੱਸਿਆ ਗਿਆ ਹੈ ਕਿ ਇਹ ਕਾਰਵਾਈ ਤਾਮਿਲਨਾਡੂ, ਕਰਨਾਟਕਾ ਅਤੇ ਗੁਜਰਾਤ ਸਣੇ ਕਈ ਰਾਜਾਂ ਦੇ ਵਿੱਚ ਸਾਂਝੇ ਤੌਰ ਤੇ ਛਾਪੇਮਾਰੀਆਂ ਕਰਕੇ ਕੀਤੀ ਗਈ ਹੈ। ਇਸ ਸੰਬੰਧੀ ਥਾਣਾ ਸਾਈਬਰ ਕ੍ਰਾਈਮ ਫੇਜ਼ ਸੱਤ ਵਿਖੇ ਦੋ ਵੱਖ-ਵੱਖ ਮੁਕੱਦਮੇ ਜਿਹੜੇ ਨੇ ਉਹ ਦਰਜ ਕੀਤੇ ਗਏ ਸਨ। ਪੁਲਿਸ ਨੇ ਇਹ ਵੀ ਦੱਸਿਆ ਕਿ ਦੋਸ਼ੀਆਂ ਦੀ ਪਛਾਣ ਕਰ ਲਈ ਗਈ ਹੈ ਅਤੇ ਬਾਕੀ ਜੋ ਚਾਰ ਫਰਾਰ ਮੁਲਜ਼ਮ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਜਾਰੀ ਹੈ। ਛੇ ਗੈਰ ਕਾਨੂੰਨੀ ਕਾਲ ਸੈਂਟਰਾਂ ਦਾ ਵੀ ਪਰਦਾਫਾਸ਼ ਕਰਕੇ ਇਕਤਾਲੀ ਜਿਹੜੇ ਜਿਹੜੇ ਇਸ ਦੇ ਵਿੱਚ ਮੁਲਜ਼ਮ ਨੇ ਉਹਨਾਂ ਦੇ ਵਿੱਚੋਂ ਸੱਤ ਵਿਦੇਸ਼ੀ ਨਾਗਰਿਕ ਸ਼ਾਮਲ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਹਨੀ ਟਰੈਪ ਤੇ ਫਰਜ਼ੀ ਨੌਕਰੀਆਂ ਦੇ ਮਾਮਲਿਆਂ ਦੇ ਵਿੱਚ ਵੀ ਕਈ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਵੀ ਕਾਬੂ ਕੀਤਾ ਗਿਆ। ਪੁਲਿਸ ਦੀ ਚੌਕਸੀ ਦੇ ਕਾਰਨ ਜੋ ਪੀੜਤ ਨੇ ਉਹਨਾਂ ਨੂੰ ਪੈਸੇ ਵੀ ਵਾਪਸ ਲੌਟਾਏ ਗਏ ਨੇ। ਪ੍ਰੈਸ ਕਾਨਫਰੰਸ ਕਰਕੇ ਪੂਰੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ, ਕੀ ਕੁਝ ਐਸਐਸਪੀ ਦੇ ਵੱਲੋਂ ਜਾਣਕਾਰੀ ਵਿਸਥਾਰਪੂਰਵਕ ਦਿੱਤੀ ਗਈ ਹੈਗੀ ਆ, ਤੁਸੀਂ ਵੀ ਸੁਣੋ।
ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ ਜੀ, ਇਹ ਇੱਕ ਡਿਜੀਟਲ ਅਰੈਸਟ ਦਾ ਜਿਹੜਾ ਅ, ਮੋਹਾਲੀ ਪੁਲਿਸ ਨੇ ਗੈਂਗ ਦੋ ਬਸਟ ਕੀਤੇ ਹੈਗੇ, ਉਹਦੇ ਰਿਗਾਰਡਿੰਗ ਹੈ। ਪਹਿਲਾਂ ਤਾਂ ਮੈਂ ਸਾਰੇ ਲੋਕਾਂ ਦੇ ਧਿਆਨ 'ਚ ਤੁਹਾਡੇ ਥਰੂ ਲਿਆਉਣਾ ਚਾਹੁੰਦਾ ਵੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਬਾਰ-ਬਾਰ ਸਾਈਬਰ ਵਿੰਗ ਪੰਜਾਬ ਪੁਲਿਸ ਵੱਲੋਂ ਵੀ ਕਿਹਾ ਜਾਂਦਾ, ਸਾਡੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਕਿ there is no such thing as digital arrest. ਜਿਹੜੀ ਅਰੈਸਟ ਹੈਗੀ ਹੈ, ਪੁਲਿਸ ਫਿਜ਼ੀਕਲੀ ਅਰੈਸਟ ਕਰਦੀ ਹੈ, ਬਟ ਡਿਜੀਟਲ ਅਰੈਸਟ ਵਰਗੀ ਕੋਈ ਚੀਜ਼ ਨਹੀਂ ਹੈਗੀ। ਤਾਂ ਕਾਈਂਡਲੀ ਇਹਨਾਂ ਦੇ ਜਿਹੜਾ ਬਹਿਕਾਵੇ ਦੇ ਵਿੱਚ ਨਾ ਆ ਕੇ ਆਪਣਾ ਫਾਈਨੈਂਸ਼ੀਅਲ ਲਾਸ ਕਿਸੇ ਤਰ੍ਹਾਂ ਦਾ ਵੀ ਕੋਈ ਪਬਲਿਕ ਦਾ ਬੰਦਾ ਨਾ ਕਰਾਵੇ। Particular relating to this case ਜੀ, ਦੋ ਸੈਪਰੇਟ ਗੈਂਗਸ ਜਿਹੜੇ ਹੈਗੇ ਆ, ਅਸੀਂ ਓਵਰ ਦਾ ਟਾਈਮ ਬਸਟ ਕੀਤੇ ਆ। ਇਹਦੇ ਚ ਅਪਰੋਕਸੀਮੇਟਲੀ ਮੋਹਾਲੀ ਦੇ ਜਿਹੜੇ ਹੈਗੇ ਛੇ ਵਿਕਟਿਮ ਸੀਗੇ, ਜਿਨ੍ਹਾਂ ਨੇ ਸਾਡੇ ਕੋਲ ਕੰਪਲੇਂਟਸ ਦਿੱਤੀਆਂ ਤੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਸੀ। ਉਹਦੇ ਚ ਤਕਰੀਬਨ ਇਹਨਾਂ ਛੇ ਵਿਕਟਿਮਸ ਤੋਂ ਸਾਢੇ ਤਿੰਨ ਕਰੋੜ ਰੁਪਏ ਦੇ ਨੇੜੇ ਤੇੜੇ ਜਿਹੜੀ ਫਿਗਰ ਹੈਗੀ ਹੈ ਪੈਸੇ ਅਹ ਇਹਨਾਂ ਨੇ ਅਹ, ਠੱਗੇ ਸੀਗੇ ਜੀ। ਇਸ ਇੱਕ ਗੈਂਗ ਦੇ ਵਿੱਚ ਅਸੀਂ ਤਾਮਿਲਨਾਡੂ ਤੇ ਕਰਨਾਟਕਾ ਤੋਂ ਅਰੈਸਟ ਕੀਤੀਆਂ ਹੈਗੀਆਂ, ਜਿਹਦੇ ਵਿੱਚ ਚਾਰ ਬੰਦੇ ਅਰੈਸਟ ਕੀਤੇ ਗਏ ਆ। ਦੂਸਰਾ ਗੈਂਗ ਇੱਕ ਗੁਜਰਾਤ ਦਾ ਗੈਂਗ ਸੀਗਾ ਜੀ, ਗੁਜਰਾਤ ਤੋਂ ਬੰਦੇ ਫੜੇ ਆ ਬੇਸਿਕਲੀ।
ਦੋ ਬੰਦੇ ਅਸੀਂ ਗੁਜਰਾਤ ਤੋਂ ਅਰੈਸਟ ਕੀਤੇ ਇਸ ਗੈਂਗ ਦੇ ਵਿੱਚ। ਇਹ ਜਿਹੜੇ ਦੋਨੋਂ ਗੈਂਗ ਹੈਗੇ ਆ, ਫੋਰਨ ਬੇਸਡ ਗੈਂਗ ਹੈ ਜੀ। ਇਹਨਾਂ ਦੇ ਜਿਹੜੇ ਮੇਨ ਸਰਵਰ ਆਪਰੇਟਰ, ਜਿੱਥੋਂ ਜਿਨ੍ਹਾਂ ਦੇ ਥਰੂ ਕਾਲਸ ਰੂਟ ਹੋ ਰਹੀਆਂ ਸੀਗੀਆਂ, ਇੱਕ ਗੈਂਗ ਕੰਬੋਡੀਆ ਤੋਂ ਤੇ ਦੂਸਰਾ ਹਾਂਗਕਾਂਗ ਤੋਂ ਕਰ ਰਿਹਾ ਸੀਗਾ। ਇਹਨਾਂ ਦੇ ਜਿਹੜੇ ਪਾਰਟਨਰ ਹੈਗੇ ਆ, ਜ਼ਿਆਦਾ ਜਿੰਨਾ ਅਸੀਂ ਪੈਸੇ ਦੀ ਮੂਵਮੈਂਟ ਦੇਖੀ ਆ, ਉਹ ਦੁਬਈ ਦੇ ਥਰੂ ਹਵਾਲਾ ਚੈਨਲਸ ਦੇ ਰਾਹੀਂ ਇਹਨਾਂ ਦੇ ਦੁਬਈ ਦੇ ਵਿੱਚ ਲਿੰਕ ਹੈਗੇ ਆ, ਜਿਨ੍ਹਾਂ ਦੇ ਥਰੂ ਇਹ ਹਵਾਲੇ ਦਾ ਇਹ ਪੈਸਾ ਰੂਟ ਕਰ ਰਹੇ ਸੀਗੇ। ਹਲੇ ਅਸੀਂ ਇਹਨਾਂ ਦੇ ਜਿਹੜੇ ਇੱਕ ਇੱਕ ਹੋਰ ਨੋਡਸ ਜਿਹੜੇ ਬੰਦੇ ਹੈਗੇ ਆ ਜੀ, ਉਹ ਇੱਕ ਦੁਬਈ ਤੱਕ ਸਾਤੋਂ ਟਰੇਸ ਹੋਇਆ, ਉਹਨੂੰ ਅਰੈਸਟ ਕਰਨਾ ਹੈਗਾ ਜਾਂ ਉਹਦੀ ਜੋ ਵੀ ਲੀਗਲ ਪ੍ਰੋਸੀਡਿੰਗਸ ਹੈਗੀਆਂ ਉਹ ਸ਼ੁਰੂ ਕਰਾਂਗੇ। ਦੋ ਬੰਦੇ ਹਲੇ ਇਹਨਾਂ ਦੇ ਕਸਟਡੀ ਦੇ ਵਿੱਚ ਹੈਗੇ ਆ ਜੀ, ਇੱਕ ਮੁੰਬਈ ਜੇਲ੍ਹ ਦੇ ਵਿੱਚ ਹੈ, ਇੱਕ ਵਡੋਦਰਾ ਜੇਲ੍ਹ ਦੇ ਵਿੱਚ ਆਲਰੇਡੀ ਹੈਗਾ, ਤੇ ਉਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਉਣਾ। ਜਿਹੜਾ ਅਸੀਂ ਗੈਂਗ ਗੁਜਰਾਤ ਤੋਂ ਬਸਟ ਕੀਤਾ ਹੈਗਾ, ਇਹਨਾਂ ਨੇ ਕੱਲੇ ਕਰਨਾਟਕਾ ਦੇ ਵਿੱਚ ਅਪਰੋਕਸੀਮੇਟਲੀ ਸਾਢੇ ਬਾਰਾਂ ਕਰੋੜ ਦਾ ਹੁਣ ਤੱਕ ਫਰਾਡ ਕੀਤਾ ਸੀਗਾ। ਇਹਦੇ ਵਿੱਚ ਟੋਟਲ ਅਸੀਂ ਜੇ ਗੱਲ ਕੀਤੀ ਹੈ ਜੀ, ਇਹਨਾਂ ਦੋਨਾਂ ਗੈਂਗਸ ਦੇ ਮਿਲਾ ਕੇ ਅਪਰੋਕਸੀਮੇਟਲੀ ਇਹਨਾਂ ਦੇ ਹੁਣ ਤੱਕ ਅਸੀਂ ਤਿੰਨ ਸੌ ਦਸ ਬੈਂਕ ਅਕਾਊਂਟ ਸਾਡੇ ਸਾਹਮਣੇ ਆਏ ਹੈਗੇ ਆ, ਜਿਹੜੇ ਅਸੀਂ ਫਰੀਜ਼ ਕਰਨ ਦਾ ਪ੍ਰੋਸੈਸ ਉਹਨਾਂ ਨੂੰ ਇਨੀਸ਼ੀਏਟ ਕਰਤਾ ਹੋਇਆ, ਤੇ ਅਪਰੋਕਸੀਮੇਟਲੀ ਬਾਨਵੇਂ ਕਰੋੜ ਰੁਪਇਆ, ਬਾਨਵੇਂ ਕਰੋੜ ਅਕ੍ਰੋਸ ਇੰਡੀਆ ਇਹਨਾਂ ਗੈਂਗਸ ਨੇ ਜਿਹੜਾ ਹੈਗਾ ਠੱਗਿਆ ਸੀਗਾ ਲੋਕਾਂ ਨੂੰ।